ਪਹਿਲਾਂ ਤਾਂ ਆ ਮਿਲਕ ਦੀ ਗੱਲ ਕਰੀਏ, ਗੋ ਟੂ ਸਪੋਰਟਸ ਮਿਲਕ ਜੀ, 26 ਗ੍ਰਾਮ ਪ੍ਰੋਟੀਨ। ਇਹ ਸਭ ਤੋਂ ਵੱਡਾ ਟਰੈਪ ਆ। ਹਰ ਇੱਕ ਅਨਹੈਲਦੀ ਫੇਕ ਫਿੱਟ ਬੰਦੇ, ਓਵਰਵੇਟ ਬੰਦੇ ਦੀ ਡਾਈਟ 'ਚ ਇਹ ਹੈਗਾ, ਜਿਹੜੇ ਕਿ ਆਪਣੇ ਆਪ ਦੇ ਵਿੱਚ ਇੱਕ ਹੌਸਲਾ ਜਿਹਾ ਕਰ ਲੈਂਦੇ ਨੇ ਕਿ ਅਸੀਂ ਡਾਈਟਿੰਗ ਕਰਦੇ ਹਾਂ, ਪਰ ਉਹ ਸਟਿਲ ਅਨਫਿਟ ਰਹਿੰਦੇ ਨੇ, ਕਿਉਂਕਿ ਇਹਦੇ ਵਿੱਚ 26 ਗ੍ਰਾਮ ਪ੍ਰੋਟੀਨ ਦੇ ਨਾਲ ਨਾਲ 22 ਗ੍ਰਾਮ ਸ਼ੂਗਰ ਵੀ ਆ, ਜਾਣੀ ਕਿ 5 ਜਾਂ 6 ਚਮਚੇ ਸ਼ੂਗਰ ਦੇ। ਅੱਛਾ, ਹੋਰ ਸੁਣ ਲਓ, ਤੇ ਇਹਦੇ ਵਿੱਚ ਲੋਕਾਂ ਨੂੰ ਐਂ ਲੱਗਦਾ ਕਿ ਯਾਰ ਦੁੱਧ ਦੀ ਘਰੋਂ ਬਸ ਫਰਿੱਜ 'ਚੋਂ ਬੋਤਲ ਚੱਕ ਕੇ ਲੈ ਕੇ ਜਾਣੀ ਆ, ਸਾਡਾ ਪ੍ਰੋਟੀਨ ਪੂਰਾ, ਕਿਉਂਕਿ ਉਹ ਪਹਿਲਾਂ 26 ਮੂਹਰਲਾ ਦੇਖ ਲੈਂਦੇ ਨੇ। ਪਿੱਛੇ ਦੇਖੇਂਗੇ ਤਾਂ ਇਹਦੇ ਵਿੱਚ ਬਹੁਤ ਹਾਈ ਲੈਵਲ ਦੇ ਐਡਿਕਟਿਵ ਪਾਏ ਗਏ ਨੇ, ਜਿਹੜੀ ਤੁਹਾਡੀ ਬਾਡੀ ਨੂੰ ਕ੍ਰੇਵਿੰਗ ਕਰਾਉਂਦੇ ਨੇ, ਤੁਹਾਡੇ ਟੇਸਟ ਬੱਡ ਨੂੰ ਕੰਟਰੋਲ ਕੀਤਾ ਜਾਂਦਾ। ਇਹਦੇ ਵਿੱਚ ਕੈਰਾਗੀਨਨ ਨਾਮ ਦਾ ਐਡਿਕਟਿਵ ਪਾਇਆ ਜਾਂਦਾ, ਜੋ ਲਾਲ ਸਮੁੰਦਰੀ ਘਾਹ ਤੋਂ ਬਣਾਇਆ ਜਾਂਦਾ। ਇਹ ਫੂਡ ਇੰਡਸਟਰੀ ਵਿੱਚ ਫੂਡ ਦੀ ਥਿਕਨੈਸ ਵਧਾਉਣ ਲਈ ਤੇ ਉਹਦਾ ਟੇਸਟ ਵਧੀਆ ਬਣਾਉਣ ਲਈ ਤੇ ਉਹਨੂੰ ਸਮੂਥ ਬਣਾਉਣ ਲਈ ਵਰਤਿਆ ਜਾਂਦਾ। ਲੇਬਲ ਤੇ ਪੜ੍ਹਿਓ, ਕਾਰਨ ਸਟਾਰਚ, GMO, ਯਾਨੀ ਕਿ ਜੈਨੇਟਿਕਲੀ ਮੋਡੀਫਾਈ, ਬਾਕੀ ਆਰਟੀਫੀਸ਼ੀਅਲ ਫਲੇਵਰ। ਤਾਂ ਤੁਸੀਂ ਪ੍ਰੋਟੀਨ ਦਾ ਸਕੂਪ ਕਿਉਂ ਨਹੀਂ ਲੈਂਦੇ? ਤੁਹਾਨੂੰ ਲੱਗਦਾ ਕਿ ਯਾਰ ਛੇਤੀ ਪ੍ਰੋਟੀਨ ਮਿਲਣਾ, ਤਾਂ ਸਭ ਤੋਂ ਬੈਸਟ ਚੁਆਇਸ ਇਹ ਆ ਕਿ ਤਾਂ ਇੱਕ ਸਕੂਪ ਸ਼ੇਕਰ 'ਚ ਪਾ ਕੇ ਉਹਦਾ ਲੈ ਜਾਓ, ਜਿੱਥੇ ਪਾਣੀ ਮਿਲਦਾ ਉਹਨੂੰ ਘੋਲੋ, ਪੀ ਲਓ। ਉਹ ਤਾਂ ਐਦੋਂ ਵੀ ਸੌਖਾ ਸਗੋਂ, ਸਿੱਧਾ ਹੀ ਤੁਹਾਨੂੰ 24 ਗ੍ਰਾਮ ਪ੍ਰੋਟੀਨ, 2 ਗ੍ਰਾਮ ਹੈਲਦੀ ਫੈਟ। ਤਾਂ ਇਹ ਫੇਕ ਡਾਈਟਿੰਗ ਕਿਉਂ? ਕਿਉਂਕਿ 99% ਬੰਦਿਆਂ ਨੂੰ ਇਹ ਟਰੈਪ ਦੇ ਵਿੱਚ ਤਾਂ ਫਸਾਇਆ ਜਾਂਦਾ ਕਿਉਂਕਿ ਉਹਨਾਂ ਨੂੰ ਲੇਬਲ ਪੜ੍ਹਨਾ ਹੀ ਨਹੀਂ ਆਉਂਦਾ।